ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਦੋਸਤੋ, ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਅੱਜ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ Song Everybody Hurts ਦਾ, ਜਿਹੜਾ ਕਿ ਨੋ ਨੇਮ EP ਦੇ ਵਿੱਚ ਰਿਲੀਜ਼ ਹੋਇਆ ਸੀ ਅਤੇ ਅੱਜ ਇਸ Song ਦੇ ਉੱਪਰ 50 ਮਿਲੀਅਨ ਵਿਊਜ਼ ਕੰਪਲੀਟ ਹੋ ਚੁੱਕੇ ਨੇ ਅਤੇ ਇੰਸਟਾਗ੍ਰਾਮ ਦੇ ਉੱਤੇ ਸਿੱਧੂ ਮੂਸੇਵਾਲੇ ਦੇ Song 295 ਦੀ ਆਡੀਓ ਉੱਤੇ 2 ਮਿਲੀਅਨ ਪਲੱਸ ਰੀਲਜ਼ ਬਣ ਚੁੱਕੀਆਂ ਨੇ। ਇਹ ਵੀ ਇੱਕ ਬਹੁਤ ਵੱਡੀ ਅਚੀਵਮੈਂਟ ਆ ਸਿੱਧੂ ਮੂਸੇਵਾਲੇ ਦੇ ਫੈਨਸ ਲਈ। ਅਤੇ ਹੁਣ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਇੱਕ ਫੈਨ ਦੁਆਰਾ WhatsApp group ਦੇ ਵਿੱਚ ਇੱਕ ਫੋਟੋ ਅਪਲੋਡ ਕੀਤੀ ਗਈ, ਜਿਸ ਦੇ ਥੱਲੇ ਲਿਖਿਆ ਹੋਇਆ ਸੀ "Are you ready?" ਇਸ ਦਾ ਮਤਲਬ ਹੈ ਕਿ ਸਿੱਧੂ ਮੂਸੇਵਾਲੇ ਦਾ ਕੋਈ ਨਵਾਂ Song release ਹੋਣ ਜਾ ਰਿਹਾ ਹੈ। ਅਤੇ ਜਦੋਂ ਇੱਕ ਵੀਰ ਨੇ WhatsApp group ਦੇ ਵਿੱਚ ਪੁੱਛਿਆ ਕਿ ਨਿਊ Song ਕਦੋਂ ਆਉਣਾ ਤੇ ਕਿੱਦਾਂ ਆਉਣਾ, ਤਾਂ ਦੋਸਤੋ, ਇੱਕ ਦੋਸਤ ਦਾ ਰਿਪਲਾਈ ਆਇਆ, 29 ਮਈ ਨੂੰ ਕਹਿ ਰਿਹਾ ਹੈ ਬਲੱਡ ਲਸਟ ਦੀ ਅਫੀਸ਼ੀਅਲ ਵੀਡੀਓ ਆ ਰਹੀ ਹੈ। ਅਤੇ ਬਲੱਡ ਲਸਟ ਤਾਂ ਤੁਸੀਂ ਦੋਸਤੋ ਜਾਣਦੇ ਹੋ ਕਿ ਨੋ ਨੇਮ EP ਦਾ ਇੱਕ Song ਸੀ, ਜੋ ਕਿ ਨੋ ਨੇਮ EP ਦੇ ਵਿੱਚ ਰਿਲੀਜ਼ ਕੀਤਾ ਗਿਆ ਸੀ ਅਤੇ ਇਸ ਦੀ ਅਫੀਸ਼ੀਅਲ ਵੀਡੀਓ ਮਿਸਟਰ ਕਪੋਨੀ ਰਿਲੀਜ਼ ਕਰਨਗੇ, ਜਿਨ੍ਹਾਂ ਨੇ ਕਿ ਸਿੱਧੂ ਮੂਸੇਵਾਲੇ ਦੇ ਨਾਲ ਬਲੱਡ ਲਸਟ Song ਵਿੱਚ ਕੰਮ ਕੀਤਾ ਸੀ। ਅਤੇ ਹੁਣ ਗੱਲ ਕਰਦੇ ਹਾਂ Spotify ਦੇ ਉੱਤੇ ਪੰਜਾਬੀ ਪੌਪ ਮਿਊਜ਼ਿਕ ਵਿੱਚ ਸਿੱਧੂ ਮੂਸੇਵਾਲੇ ਦੀ ਰੈਂਕਿੰਗ 2 ਨੰਬਰ ਰਹੀ ਹੈ। ਪਹਿਲੇ ਨੰਬਰ ਉੱਤੇ ਦਿਲਜੀਤ ਦੋਸਾਂਝ, ਜਿਸ ਦੇ ਕਿ Song ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਹਿੱਟ ਹੋ ਰਹੇ ਨੇ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਅਤੇ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ ਜੀ।